ਤਨੁ ਸ੍ਰੀ ਮਹਲਾ ਚੌਥਾ ਇਛਾ ਪੂਰਕ ਸਰਬ ਸੁਖ ਦਾਤਾ ਹਰ ਜਕ ਵਸ ਹੈ ਕਾਮ ਤਿਨਲਾ ਉਹ ਐਸਾ ਹਰ ਧਿਆਈਏ ਮੇਰੇ ਜੀ ਹੜੇ ਤਾਂ ਸਰਬ ਸੁਖ ਪਾਵੇ ਮੇਰੀ ਮਨਾ ਇਛਾ ਪੁਰਕ ਸਰਬ ਸੁਖ ਦਤਾ ਹਰ ਜਕ બસ ਹੈ ਕਾਮ ਧਿਨ ਸੋ ਐਸਾ ਹਰ ਧਈਏ ਮੇਰੇ ਜੀ ਅੜੇ ਤਾ ਸਰਬ ਸੁਖ ਪਾਵਹਿ ਮੇਰੇ ਮਨਾ ਜਪ ਮਨ ਸਤ ਨਾਮ ਸਦਾ ਸਤ ਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਇ ਹਰਿ ਪੁਰਖ ਨਿਰੰਜਨਾ ਜਹ ਹਰ ਸਿਮਰਨ ਭਿਹਾ ਤਰ ਉਪਾਦ ਗਤ ਕੀਨੀ ਬੜ ਭਗੀ ਹਰ ਜਪਨਾ ਜਨਨਨ ਕੋ ਕੋ ਗੁਰ ਇਹ ਮਤ ਦਿਨੀ ਜਪ ਹਰ ਭਵ ਜਲ ਤਰਣਾ ਜਹ ਹਰ ਸਿਮਰਨ ਭਿਆ ਤਹ ਉਬਾਦ ਗਤ ਗਿਨੀ ਬੜ ਭਾਗੀ ਹਰ ਜਪਨ ਜਨਨਨ ਕੋ ਕੋ ਗੁਰ ਹੀ ਮਤ ਦੇ ਜਪੁ ਹਰਿ ਭਵ ਜਲ ਤਰਣਾ ਵਾਹਿਗੁਰੂ ਜੀ ਕਾ ਖਾਲਸਾ